ਹਾਂਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ harwinder Singh। ਅੱਜ ਦੀ ਵੀਡੀਓ ਸਾਡਾ ਜਿਹੜਾ ਕੰਟੈਂਟ ਆ, ਇਹ G S T ਨੂੰ ਲੈ ਕੇ ਆ। ਦੇਖੋ, ਹੁਣ ਸਰਕਾਰ ਨੇ ਬਾਈ ਸਤੰਬਰ ਤੋਂ ਜਿਹੜੇ G S T ਦੇ ਪ੍ਰਾਈਸ ਆ, ਉਹ ਬਹੁਤ ਜ਼ਿਆਦਾ ਘੱਟ ਕਰ ਦਿੱਤੇ ਗਏ ਆ। ਵੀ ਪਹਿਲਾਂ ਜੋ ਆਪਣਾ ਅਠਾਈ ਪਰਸੈਂਟ ਟੈਕਸ ਲੱਗਦਾ ਸੀਗਾ, ਉਹ ਹੁਣ ਉਹਨੇ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ ਵਾ। ਸੋ ਅੱਜ ਅਸੀਂ ਆਏ ਆ ਆਪਣੇ ਗੁਰੂ ਨਾਨਕ ਇਲੈਕਟ੍ਰੋਨਿਕ ਤੇ ਬੱਧਨੀ ਕਲਾਂ ਵਿੱਚ। ਇੱਥੇ ਅਸੀਂ ਵੀਰ ਜੀ ਨੂੰ ਪੁੱਛਾਂਗੇ, ਨਾਲੇ ਤੁਹਾਡੀ ਜਾਣਕਾਰੀ ਲਈ ਦੱਸਾਂਗੇ ਵੀ ਜਿਹੜੀ ਇੱਥੇ ਜਿਹੜੀ ਕੀਮਤਾਂ ਵਾ, ਕਿਹੜੀ ਕਿਹੜੀਆਂ ਆਈਟਮਾਂ ਦੀਆਂ ਉਹ ਕੀਮਤਾਂ ਘੱਟ ਕੀਤੀਆਂ ਗਈਆਂ ਵਾ। ਲਾਈਕ ਜਿਵੇਂ ਫਰਿੱਜ ਆ ਜਾਂ ਐਲ ਸੀ ਡੀ ਆ ਜਾਂ ਸਾਡੀ ਵਾਸ਼ਿੰਗ ਮਸ਼ੀਨ ਆ, ਤੇ ਲਾਈਕ ਜਿਹਦਾ ਆਪਾਂ ਹੀਟਰ ਯੂਜ਼ ਕਰਦੇ ਆ, AC ਯੂਜ਼ ਕਰਦੇ ਆ, ਹਨਾ, ਉਹਨਾਂ ਦੇ ਕੀ ਪ੍ਰਾਈਸਸ ਵਿੱਚ ਕੀ ਕੀ ਕਮੀਆਂ ਆਈਆਂ ਵਾ, ਇਹ ਤੁਹਾਨੂੰ ਸਾਰੀਆਂ ਅਸੀਂ ਇੱਥੇ ਆ ਕੇ ਤੁਹਾਨੂੰ ਦੱਸਾਂਗੇ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਅੱਜ ਜਿਹੜਾ ਆਪਣਾ ਕੰਟੈਂਟ ਆ ਵੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਦੇਖੋ ਤੁਹਾਡੀ ਸੇਲ ਬਹੁਤ ਵੱਧ ਜਾਣੀ ਹੈ, ਹਨਾ, ਤੇ ਅਸੀਂ ਇਹਦੇ ਬਾਰੇ ਤੁਹਾਨੂੰ ਪਤਾ ਕਰਨਾ ਜਿਹੜੀ G S T ਦੀਆਂ ਜਿਹੜੀਆਂ ਦਰਾਂ ਵਾ, ਇਹ ਕਿੰਨੀਆਂ ਘਟਾਈਆਂ ਗਈਆਂ ਵਾ, ਕੀ ਗਾਹਕਾਂ ਨੂੰ ਬੈਨੀਫਿਟ ਇਹਦੇ ਵਿੱਚ, ਜੋ ਮਤਲਬ ਆਪਣੀ ਸ਼ਾਪ ਤੋਂ ਜੇ ਚੀਜ਼ ਕੋਈ ਖਰੀਦਦੇ ਆ ਉਹ।
ਹਾਂਜੀ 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 ਹਾਂਜੀ। ਇਹ ਮਤਲਬ ਜੇ ਆਪਾਂ ਗੱਲ ਕਰੀਏ ਤਾਂ ਏਸੀ ਤੋਂ ਸਟਾਰਟ ਕਰਦੇ ਹਾਂ ਜੀ। ਜਿਵੇਂ ਏਸੀ ਦੀ ਜਿਹੜੀ ਪਹਿਲਾਂ ਅਠਾਈ ਪਰਸੈਂਟ ਸੀ, ਅੱਜ ਹੁਣ ਅਠਾਰਾਂ ਪਰਸੈਂਟ ਜਾਂ ਮੈਕਸੀਮਮ ਲਾਈਏ ਆਪਾਂ ਦੋ ਹਜ਼ਾਰ ਪੱਚੀ ਸੌ ਦੇ ਮਤਲਬ ਡਿਸਕਾਊਂਟ 'ਤੇ ਇਹ ਮਤਲਬ ਹੈਗਾ ਪਹਿਲਾਂ ਨਾਲੋਂ।
ਹਾਂਜੀ ਹਾਂਜੀ, ਜਿੱਦਾਂ ਮਤਲਬ ਏਸੀ। ਹਾਂਜੀ, ਠੀਕ ਹੈ ਜੀ, ਡਿਸਕਾਊਂਟ ਤੇ ਹੋ ਗਿਆ।
ਜੇ ਆਪਾਂ
ਠੀਕ ਹੈ, ਜਾਣੀ ਜਿਵੇਂ ਅੱਗੇ ਮੰਨ ਲਓ ਤੀਹ ਹਜ਼ਾਰ ਰੁਪਏ ਦਾ ਏਸੀ ਸੀਗਾ ਜੀ, ਹਨਾ, ਹੁਣ ਜਾਣੀ ਕਿ ਉਹਨਾਂ ਨੂੰ ਕਿੰਨਾ ਮਿਲ ਜੂਗਾ?
ਹਾਂਜੀ ਹਾਂਜੀ ਆਪਾਂ ਫਰਜ਼ ਕਰੋ ਵੈਸੇ ਚਲੋ ਤੀਹ ਦਾ ਮੰਨਦੇ ਹਾਂ ਜੀ, ਤੀਹ ਦਾ ਹੋਇਆ ਤਾਂ ਮਤਲਬ ਸਾਢੇ ਸਤਾਈ ਹਜ਼ਾਰ ਦਾ ਆਇਆ।
ਸਾਢੇ ਸਤਾਈ ਹਜ਼ਾਰ ਦਾ ਹੋ ਜਾਊਗਾ।
ਹਾਂ, ਮਤਲਬ ਉਹ ਹੁਣ ਦਾ ਅੱਜ ਆਪਾਂ ਨੂੰ ਬੈਨੀਫਿਟ ਮਿਲਦਾ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਜਿਵੇਂ ਐਕਸਟਰਾ ਬੈਨੀਫਿਟ ਜਿਵੇਂ ਤੁਸੀਂ ਹੁਣ ਦਿੰਦੇ ਹੋਵੋਗੇ ਧਾਰਾਂ ਦੇ ਸੀਜ਼ਨ ਤੇ, ਉਹ ਵੱਖਰੇ ਆ ਜਾਂ ਇਹਦੇ ਵਿੱਚ ਇਨਕਲੂਡ ਹੈ?
ਉਸ ਤੋਂ ਉਹ ਵੱਖਰੇ ਜੀ, ਉਹ ਵੱਖਰੇ ਆ ਜੀ। ਉਹ ਹੁਣ ਅਸੀਂ ਜਿਵੇਂ ਮਤਲਬ ਕੁਛ ਟਾਈਮ ਲਈ ਹੁੰਦੇ ਆ, ਜਿਵੇਂ ਆਪਾਂ ਹੁਣ ਦੀਵਾਲੀ ਤੋਂ ਸਟਾਰਟ ਕਰਦੇ ਹਾਂ ਤੇ ਇਹ ਆਪਣਾ ਹੁੰਦਾ ਵਿਸ਼ਵਕਰਮਾ ਡੇ ਤੱਕ, ਮਤਲਬ ਪੰਦਰਾਂ ਵੀਹ ਦਿਨ ਲਈ ਹੁੰਦਾ ਇਹ ਨਹੀਂ ਉਹ ਦਿਨ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ। ਮਤਲਬ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਜਿਹੜੇ ਡਿਸਕਾਊਂਟ ਹੋਏ ਆ, ਉਹ ਸਰਕਾਰ ਵੱਲੋਂ ਜਿਹੜੇ ਕੀਤੇ ਗਏ ਆ, ਪਲੱਸ ਜੋ ਮਤਲਬ ਸ਼ੌ ਆਪਣੇ ਬਾਈ ਜੀ ਇਹਨਾਂ ਵੱਲੋਂ ਜਿਹੜੇ ਡਿਸਕਾਊਂਟ ਉਹ ਅੱਡ ਦਿੱਤੇ ਜਾਂਦੇ ਆ, ਹਨਾ, ਉਹ ਅੱਡ ਹੋਣਗੇ।
ਹਾਂਜੀ
ਜਿਹੜੀ G S T price ਉਹ ਅੱਡ ਕਰ ਦਿੱਤੀ ਗਈ ਹੈ ਨਾ। ਫੋਰ ਐਗਜ਼ਾਮਪਲ ਜਿਵੇਂ ਹੁਣ ਜੀ ਆਪਾਂ ਹੁਣ ਆਹ ਮਤਲਬ ਕਿ ਪੰਜਾਹ ਇੰਚੀ L C D ਆ ਨਾ, ਇਹ ਕਿੰਨਾ ਡਿਸਕਾਊਂਟ ਮਿਲ ਜੂਗਾ ਇਹਨੂੰ ਕਸਟਮਰ ਤੇ?
ਉਸ ਹਾਂਜੀ, ਉਹੀ ਆਪਾਂ ਗੱਲ ਕਰੀਏ ਜੇ ਮਤਲਬ ਵੀ ਹੁਣ ਇਹ ਲੋਇਡ ਕੰਪਨੀ ਦੀ ਫੋਰ ਕੇ ਐਲ ਈ ਡੀ ਹੈ ਜੀ, ਪੰਜਾਹ ਇੰਚ। ਜੇ ਅੱਜ ਤੋਂ ਪਹਿਲਾਂ ਦੀ ਗੱਲ ਕਰੀਏ, ਬਾਈ ਤਰੀਕ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਪ੍ਰਾਈਸ ਸੀਗੇ ਅਠੱਤੀ ਸਾਢੇ ਅਠੱਤੀ ਹਜ਼ਾਰ ਦਾ ਕੋਈ ਮਤਲਬ ਪ੍ਰਾਈਸ ਸੀਗਾ।
ਹਾਂਜੀ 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 ਹਾਂਜੀ, ਲਗਭਗ ਸੀਗਾ ਜੀ। ਹਾਂ,
ਹਾਂ, ਅੱਜ ਜੇ ਮਤਲਬ ਅੱਜ ਦੀ ਕੋਸਟ ਕਰਦੇ ਆ ਤਾਂ ਪੈਂਤੀ ਹਜ਼ਾਰ ਦੇ ਰੇਂਜ 'ਚ ਇਹ।
ਠੀਕ ਹੈ ਜੀ। ਦੇਖੋ, ਮਤਲਬ ਸਾਡਾ ਇਹ ਕਾਫੀ ਜ਼ਿਆਦਾ ਬੈਨੀਫਿਟ ਆ ਫਿਰ ਤਾਂ।
ਹਾਂਜੀ ਹਾਂਜੀ ਹਾਂ, ਪੈਂਤੀ ਸੌ ਤੋਂ ਮਤਲਬ ਮੰਨ ਕੇ ਪਲੱਸ ਹੀ ਜਾਂਦੇ ਚਲੇ ਜਾਂਦੇ।
ਹਾਂਜੀ, ਹੂੰ ਤੇ ਉਹ ਤੁਹਾਡੇ ਕੋਲ ਜੇ ਹੁਣ ਇੰਨਾ ਸਟਾਕ ਪਿਆ ਵਾ ਨਾ, ਇੱਥੇ ਵਾਸ਼ਿੰਗ ਮਸ਼ੀਨ ਵੀ ਪਈਆਂ ਵਾ ਆ, ਫੁੱਲੀ ਆਟੋਮੈਟਿਕ ਵੀ ਪਈਆਂ, ਇਹਨਾਂ ਵਿੱਚ ਕੀ ਮਤਲਬ ਜਿਵੇਂ ਕੋਈ ਕਈ ਵਾਰੀ ਕਸਟਮਰ ਦੀ ਪ੍ਰੈਫਰੈਂਸ ਹੁੰਦੀ ਆ ਲੇਡੀਜ਼ ਦੀ ਵੀ ਯਾਰ ਸਾਨੂੰ ਤਾਂ ਆਟੋਮੈਟਿਕ ਵਾਸ਼ਿੰਗ ਮਸ਼ੀਨ ਲਿਆ ਕੇ ਦੇ ਦਿੱਤੀ ਜਾਵੇ, ਹਨਾ, ਇਹਦੇ ਵਿੱਚ ਮਤਲਬ ਕੀ ਪ੍ਰਾਈਸ ਦੇ ਵਿੱਚ ਕੀ ਫਰਕ ਪਊਗਾ ਇਹਦੇ ਵਿੱਚ ਜਿਵੇਂ ਇਹ ਆ?
ਹਾਂਜੀ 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 ਹਾਂਜੀ। ਇਹਦੇ ਇਹਦੇ ਵਿੱਚ ਵੀਰੇ ਗੱਲ ਇਹ ਆ, ਜਿਹੜੀ ਆਪਣੀ ਸੈਮੀ ਆਟੋਮੈਟਿਕ ਆ ਉਹ ਤਾਂ ਪਹਿਲਾਂ ਹੀ ਅਠਾਰਾਂ 'ਚ ਤੇ ਸਿੰਗਲ ਡੋਰ ਫਰਿੱਜ ਵੇਖੇ ਆਪਾਂ, ਇਹ ਵੀ ਅਠਾਰਾਂ ਦੇ ਵਿੱਚ ਸੀਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਤੇ ਬੈਨੀਫਿਟ ਆਪਾਂ ਨੂੰ ਜ਼ਿਆਦਾ ਜੇ G S T ਦੀ ਗੱਲ ਕਰੀਏ ਤਾਂ ਜਿਵੇਂ ਹੁਣ ਫੁੱਲੀ ਆਟੋਮੈਟਿਕ ਮਸ਼ੀਨ ਪਈ ਆ, ਅੱਜ ਕੱਲ੍ਹ ਇਹਦੀ ਕਾਫੀ ਡਿਮਾਂਡ ਆ।
ਹਾਂਜੀ ਹਾਂਜੀ, ਰਾਈਟ ਹੈ ਜੀ।
ਹਾਂ, ਇਹਦੇ ਵਿੱਚ ਵੀ ਜੇ ਆਪਾਂ ਵੇਖੀਏ ਜਿਵੇਂ ਮਤਲਬ ਕੋਈ ਪੱਚੀ ਹਜ਼ਾਰ ਦਾ ਸੀਗਾ ਪੀਸ, ਮੰਨ ਕੇ ਚਲੋ ਹੁਣ ਐਲ ਜੀ ਦੀ ਹੈ ਜੀ, ਇਹ ਚੌਵੀ ਪੱਚੀ ਹਜ਼ਾਰ ਦੀ ਸੀਗੀ, ਅੱਜ ਇਹ ਬਾਈ ਹਜ਼ਾਰ ਦੀ ਰੇਂਜ ਦੇ ਵਿੱਚ ਮਤਲਬ ਆਪਾਂ ਨੂੰ ਮਿਲ ਰਹੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਮਤਲਬ ਤਿਉਹਾਰਾਂ ਤੇ ਤੁਹਾਡੇ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ ਆਪਣੇ ਜਿਹੜੇ ਜੋ ਖਰੀਦਣ ਦੇ ਚਾਹਵਾਨ ਆ ਨਾ, ਆਪਣਾ ਹੁੰਦਾ ਵੀ ਆਪਾਂ ਘਰੇ ਕੋਈ ਨਵੀਂ ਚੀਜ਼ ਲੈ ਕੇ ਆਈਏ, ਵੀ ਤਿੰਨ ਹਜ਼ਾਰ ਦਾ ਸਿੱਧਾ ਡਿਸਕਾਊਂਟ ਤੁਹਾਨੂੰ ਸਰਕਾਰ ਵੱਲੋਂ ਦੇ ਦਿੱਤਾ ਗਿਆ ਵਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਜਿੱਦਾਂ ਤੁਸੀਂ ਵੀਰ ਜੀ ਕੋਲੇ ਆਓਗੇ, ਇਹਨਾਂ ਕੋਲੇ ਜਿਹੜਾ ਉਹ ਡਿਸਕਾਊਂਟ ਤੁਹਾਨੂੰ ਵੱਖਰਾ ਮਿਲੂਗਾ ਇਸ ਤੋਂ।
ਉਹ ਵੱਖਰੇ ਹੋਣਗੇ ਜੀ, ਹਾਂਜੀ।
ਠੀਕ ਹੈ, ਉਹ ਮਤਲਬ ਹੁਣ ਤੋਂ ਐਪਲੀਕੇਬਲ ਆ ਜਾਂ ਮਤਲਬ ਦੀਵਾਲੀ ਦੇ ਨੇੜੇ ਜਾ ਕੇ ਚੱਲੋਗੇ?
ਬਸ ਹੁਣ ਜੀ ਸਟਾਰਟ ਹੀ ਹੈ ਜੀ, ਮਤਲਬ ਮਫਾ ਸਟਾਰਟ ਆ ਹੁਣ ਜੀ।
Start ਹੀ ਹੈ ਯਾਨੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਚਲੋ thank you ਜੀ। ਮਤਲਬ ਇਹ ਸੀਗਾ ਵੀ ਜਿਹੜਾ G S T ਇਹ ਘੱਟ ਦਿੱਤਾ ਹੈਗਾ, ਕੋਈ ਬਹੁਤ ਸਾਰੇ ਦੁਕਾਨਦਾਰਾਂ ਨੇ ਨਾ, ਲੋਕਾਂ ਨੂੰ ਇਹਦੇ ਬੈਨੀਫਿਟ ਨਹੀਂ ਮਿਲ ਰਹੇ। ਜਿੱਦਾਂ ਕਿ ਬਾਈ ਸਤੰਬਰ ਤੋਂ ਜਿਹੜਾ G S T ਦੀਆਂ ਨਵੀਆਂ ਦਰਾਂ ਲਾਗੂ ਹੋ ਗਈਆਂ ਸੀਗੀਆਂ, ਬਟ ਬਹੁਤੇ ਸ਼ਾਪਕੀਪਰਾਂ ਨੇ ਉਹਨਾਂ ਨੂੰ ਮਤਲਬ ਕਹਿ ਸਕਦੇ ਆ ਆਪਾਂ ਵੀ ਕਈ ਲੋਕਾਂ ਨੇ ਉੱਦਾਂ ਹੀ ਵਿਚਾਰਿਆਂ ਨੂੰ ਪੁਰਾਣੀ ਕੀਮਤ ਵਿੱਚ ਦਿੱਤੇ ਗਏ ਜਾਂ ਨਹੀਂ ਪਤਾ ਸੀਗਾ। ਸੋ ਤੁਹਾਨੂੰ ਇਸ ਵੀਡੀਓ ਦੇਖ ਕੇ ਜਾਣਕਾਰੀ ਮਿਲ ਗਈ ਹੋਣੀ ਆ ਵੀ ਜਿਹੜਾ ਟੈਕਸ ਆ ਕਿੰਨਾ ਪਰਸੈਂਟ ਘਟਿਆ ਵਾ, ਵੀ ਜੋ ਦੁਕਾਨ ਵੱਲੋਂ ਫੈਸਟੀਵਲ ਤੇ ਆਫਰ ਦਿੱਤੇ ਜਾਂਦੇ ਆ ਉਹ ਤੁਹਾਨੂੰ ਅੱਡ ਮਿਲਣਗੇ, ਠੀਕ ਆ। ਸੋ ਜੇਕਰ ਤੁਸੀਂ ਇੱਦਾਂ ਦੀ ਹੋਰ ਜਾਣਕਾਰੀਆਂ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਫੇਸਬੁੱਕ ਤੇ ਤੇ YouTube ਤੇ ਫੋਲੋ ਕਰ ਸਕਦੇ ਹੋ। Thank you very much.
ਹਾਂਜੀ, ਸਹੀ।
ਸਤਿ ਸ਼੍ਰੀ ਅਕਾਲ।